ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੈਨਸ਼ਨ ਦੀ ਅਪਡੇਟ ਤੁਹਾਨੂੰ ਦੇਣੀ ਹੈ ਜੀ ਅੱਜ ਹੁਣ ਸ਼ਾਮ ਤੱਕ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਆ ਚੁੱਕੀਆਂ ਨੇ। ਪੈਨਸ਼ਨਾਂ ਪਾਉਣ ਦਾ ਕੰਮ ਜਾਰੀ ਹੈ ਲਗਾਤਾਰ, ਪ੍ਰਸ਼ਾਸਨ ਵੱਲੋਂ ਜਿਹੜੀਆਂ ਪੈਨਸ਼ਨਾਂ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਾਈਆਂ ਜਾ ਰਹੀਆਂ ਨੇ। ਸੋ ਅੱਜ ਦੀ ਜੇਕਰ ਅਪਡੇਟ ਦੇਖਦੇ ਹਾਂ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਟਾਈਮ ਦੀ। ਇਸ ਵੇਲੇ ਲਗਭਗ ਆਥਣ ਦੇ ਸਾਢੇ ਕੁ ਪੰਜ ਵੱਜਣ ਜਾ ਰਹੇ ਆ ਜੀ ਅਤੇ ਅੱਜ ਦਿਨ ਹੈ ਬਾਰਾਂ ਸਤੰਬਰ ਦਾ। ਸੋ ਪੈਨਸ਼ਨਾਂ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈ ਚੁੱਕੀਆਂ ਨੇ, ਉਹ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਸੋ ਉਹ ਹੁਣ ਜਿਹੜੀ ਸਾਨੂੰ ਨਵੀਂ ਅਪਡੇਟ, ਨਵੀਂ ਸੂਚਨਾਵਾਂ ਆ ਰਹੀਆਂ ਨੇ, ਉਹਦੇ ਆਧਾਰ 'ਤੇ ਇਹ ਵੀਡੀਓ ਬਣਾ ਰਹੇ ਹਾਂ। ਅੱਜ ਸਵੇਰ ਵੇਲੇ ਜਿਹੜੀਆਂ ਮੈਸੇਜ ਆਉਣੇ ਸ਼ੁਰੂ ਹੋ ਗਏ ਸੀ ਜ਼ਿਲ੍ਹਾ ਮਾਨਸਾ ਦੇ ਲਾਭਪਾਤਰੀਆਂ ਨੂੰ ਅਤੇ ਜ਼ਿਲ੍ਹੇ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ ਅਤੇ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਬੁਢਲਾਡਾ, ਸਰਦੂਲਗੜ੍ਹ ਅਤੇ ਝੁਨੀਰ ਦੇ ਵਿੱਚ ਵੀ ਜਿਹੜੀਆਂ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ। ਸੋ ਮਾਨਸਾ ਹਲਕੇ ਦੇ ਜ਼ਿਲ੍ਹੇ ਦੇ ਔਰ ਹਲਕਿਆਂ ਦੇ ਜਿਹੜੇ ਲਾਭਪਾਤਰੀ ਨੇ, ਉਹ ਆਪਣੇ ਖਾਤੇ ਚੈੱਕ ਕਰ ਲੈਣ। ਤੁਹਾਡੀ ਬਣਦੀ ਰਕਮ, ਤੁਹਾਡੀ ਪੰਦਰਾਂ ਸੌ ਰੁਪਈਆ ਪੈਨਸ਼ਨ ਦੀ ਤੁਹਾਡੇ ਖਾਤੇ ਦੇ ਵਿੱਚ ਪਾ ਦਿੱਤੀ ਗਈ ਹੋਵੇਗੀ। ਜੇਕਰ ਨਹੀਂ ਆਈ ਆ ਪੈਨਸ਼ਨ ਤਾਂ ਅਗਲੇ ਇੱਕ ਦੋ ਘੰਟਿਆਂ ਦੇ ਵਿੱਚ ਤੁਹਾਡੇ ਖਾਤੇ ਪਾ ਦਿੱਤੀ ਜਾਵੇਗੀ। ਦੂਜਾ ਨੰਬਰ ਆਉਂਦਾ ਜੀ ਜ਼ਿਲ੍ਹਾ ਲੁਧਿਆਣਾ। ਲੁਧਿਆਣੇ ਜ਼ਿਲ੍ਹੇ ਦੇ ਬਿੱਲ ਅੱਜ ਹੀ ਸਵੇਰੇ ਪਾਸ ਹੋਏ। ਪਾਸ ਹੋਣ ਤੋਂ ਬਾਅਦ ਤਾਬੜਤੋੜ ਜਿਹੜੀਆਂ ਪੈਨਸ਼ਨਾਂ ਅੱਜ ਹੀ ਪਾ ਦਿੱਤੀਆਂ ਗਈਆਂ। ਸੋ ਲੁਧਿਆਣਾ ਜ਼ਿਲ੍ਹਾ ਔਰ ਜ਼ਿਲ੍ਹੇ ਦੇ ਜਿਹੜੇ ਹਲਕੇ ਆ ਡੇਹਲੋਂ, ਸਿੱਧਵਾਂ ਬੇਟ, ਸਮਰਾਲਾ, ਜਗਰਾਉਂ, ਪੱਖੋਵਾਲ, ਰਾਏਕੋਟ, ਸੁਧਾਰ, ਮਾਛੀਵਾੜਾ, ਦੋਰਾਹਾ ਅਤੇ ਸਾਹਨੇਵਾਲ, ਇਹਨਾਂ ਹਲਕਿਆਂ ਦੇ ਵਿੱਚ ਵੀ ਪੈਨਸ਼ਨਾਂ ਜਿਹੜੀਆਂ ਨੇ ਅੱਜ ਪਾ ਦਿੱਤੀਆਂ ਗਈਆਂ ਨੇ। ਬੁਢਾਪਾ ਪੈਨਸ਼ਨ ਔਰ ਹੈਂਡੀਕੈਪ ਪੈਨਸ਼ਨ ਔਰ ਜਿਹੜੀਆਂ ਭੈਣਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਪੰਦਰਾਂ ਸੌ ਰੁਪਈਆ ਉਹਨਾਂ ਦੇ ਖਾਤੇ ਪਾ ਦਿੱਤਾ ਗਿਆ। ਸੋ ਦੂਜਾ ਨੰਬਰ ਲੁਧਿਆਣਾ ਜ਼ਿਲ੍ਹਾ, ਇਹਦੇ ਵਿੱਚ ਵੀ ਜਿਹੜੀਆਂ ਪੈਨਸ਼ਨਾਂ ਅੱਜ ਪਾ ਦਿੱਤੀਆਂ ਗਈਆਂ ਨੇ। ਬਠਿੰਡੇ ਦੇ ਸਾਨੂੰ ਮੈਸੇਜ ਕਾਫੀ ਆ ਰਹੇ ਨੇ, ਪੈਨਸ਼ਨ ਜਾਰੀ ਹੋਈ ਹੈ ਕਿ ਨਹੀਂ ਹੋਈ ਹੈ। ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਵੇਂ ਕਿ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ, ਬਿੱਲ ਪਾਸ ਹੋ ਚੁੱਕੇ ਨੇ ਅਤੇ ਉੱਥੇ ਕੁਝ ਖਾਤ ਲਾਭਪਾਤਰੀਆਂ ਨੂੰ ਮੈਸੇਜ ਆ ਚੁੱਕੇ ਨੇ ਪੈਨਸ਼ਨਾਂ ਦੇ। ਸੋ ਇੱਥੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਪੈਨਸ਼ਨਾਂ ਪਾਉਣ ਦਾ ਕੰਮ ਸ਼ੁਰੂ ਹੋ ਚੁੱਕਿਆ ਬਠਿੰਡੇ ਜ਼ਿਲ੍ਹੇ ਦੇ ਵਿੱਚ ਅਤੇ ਕੁਛ ਕੁ ਲਾਭਪਾਤਰੀਆਂ ਨਾਲ ਸਾਡੀ ਗੱਲਬਾਤ ਵੀ ਹੋਈ ਹੈ ਅਤੇ ਉੱਥੇ ਮੈਸੇਜ ਉਹਨਾਂ ਨੂੰ ਆ ਚੁੱਕੇ ਨੇ ਅਤੇ ਬਾਕੀ ਬਹੁਤੇ ਲਾਭਪਾਤਰੀਆਂ ਨੂੰ ਹਾਲੇ ਮੈਸੇਜ ਆਏ ਨਹੀਂ ਹੈ। ਇਸ ਲਈ ਆਉਂਦੇ ਜਿਹੜੇ ਘੰਟੇ ਨੇ, ਅੱਜ ਸ਼ਾਮ ਤੱਕ ਜਾਂ ਫਿਰ ਕੱਲ੍ਹ ਤੱਕ ਪੈਨਸ਼ਨ ਹੈ ਜਿਹੜੀ ਬਠਿੰਡੇ ਦੇ ਵੀ ਸਾਰੇ ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਆ ਜਾਵੇਗੀ। ਪੰਦਰਾਂ ਸੌ ਰੁਪਈਆ ਸਾਰਿਆਂ ਦੇ ਖਾਤਿਆਂ ਦੇ ਵਿੱਚ ਆ ਰਿਹਾ ਜੀ। ਪੰਜਾਬ ਦੇ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਦਰਾਂ ਸੌ ਰੁਪਈਆ ਪੈਨਸ਼ਨ ਹੈ ਜਿਹੜੀ ਪਾਈ ਜਾਵੇਗੀ ਅਤੇ ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਵਿੱਚ ਦੂਜੀ ਪੈਨਸ਼ਨ ਹਾਲੇ, ਕਿਉਂਕਿ ਪਿਛਲੇ ਮਹੀਨੇ ਦੀ ਆ ਚੁੱਕੀ ਹੈ ਅਤੇ ਜਿਹੜਾ ਹੁਣ ਦੂਜਾ ਪੰਦਰਾਂ ਸੌ ਆਉਣਾ, ਉਹਦੀ ਅਪਡੇਟ ਫਿਲਹਾਲ ਨਹੀਂ ਹੈ ਹਾਲੇ। ਅਤੇ ਇਹਨਾਂ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਅੱਜ ਜਾਰੀ ਹੋਈਆਂ ਨੇ। ਸੋ ਇਹ ਅਪਡੇਟ ਸਾਨੂੰ ਜੋ ਮਿਲ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੱਚੀ ਸੌ ਪੈਨਸ਼ਨ ਨਹੀਂ ਆਈ ਹੈ ਜੀ, ਪੰਦਰਾਂ ਸੌ ਆਈ ਹੈ, ਇੱਥੇ ਕਲੀਅਰ ਕਰ ਦਈਏ। ਅਤੇ ਮੰਗ ਸਾਡੀ ਵੀ ਜ਼ਰੂਰ ਹੈ, ਅਸੀਂ ਵੀ ਚਾਹਾਂਗੇ ਕਿ ਪੱਚੀ ਸੌ ਰੁਪਈਆ ਪੈਨਸ਼ਨ ਹੋਣੀ ਚਾਹੀਦੀ ਹੈ ਅੱਜ ਦੇ ਟਾਈਮ ਦੇ ਵਿੱਚ। ਔਰ ਦੂਜੇ ਪਾਸੇ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਲੋਕ, ਸੋ ਇਹਨਾਂ ਨੂੰ ਜਿਹੜਾ ਆ ਪੈਨਸ਼ਨ ਦੇ ਵਿੱਚ ਵਾਧਾ ਹੋਣਾ ਜ਼ਰੂਰੀ ਹੈ। ਸੋ ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਰਹੀਆਂ ਨੇ। ਲੁਧਿਆਣਾ ਜ਼ਿਲ੍ਹਾ ਅਤੇ ਮਾਨਸਾ ਜ਼ਿਲ੍ਹਾ ਦੇ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਲੈਣ, ਪੈਨਸ਼ਨਾਂ ਤੁਹਾਡੇ ਖਾਤੇ ਦੇ ਵਿੱਚ ਪਾ ਦਿੱਤੀਆਂ ਗਈਆਂ ਹੋਣਗੀਆਂ। ਜੇਕਰ ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਕਮੈਂਟ ਦੇ ਵਿੱਚ ਪੁੱਛ ਲੈਣਾ।
ਔਰ ਜਿਹੜੇ ਜ਼ਿਲ੍ਹੇ ਰਹਿੰਦੇ ਆ, ਸਾਨੂੰ ਜਿਹੜੇ ਮੈਸੇਜ ਆ ਰਹੇ ਨੇ ਜਿਹੜੇ ਜ਼ਿਲ੍ਹਿਆਂ ਤੋਂ ਜਿਹੜੇ ਹਾਲੇ ਪੈਨਸ਼ਨ ਤੋਂ ਰਹਿੰਦੇ ਆ ਕੁਛ ਕੁ ਜ਼ਿਲ੍ਹੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਲਦ ਪਾਈਆਂ ਜਾਣਗੀਆਂ। ਹੋ ਸਕਦਾ ਕੱਲ੍ਹ ਉਹਨਾਂ ਜ਼ਿਲ੍ਹਿਆਂ ਦੇ ਵਿੱਚ, ਕੱਲ੍ਹ ਵੈਸੇ ਵੀਕਐਂਡ ਹੈ, ਬੈਂਕ ਬੰਦ ਨੇ, ਕੱਲ੍ਹ ਦੋ ਦਿਨਾਂ ਦੀ ਛੁੱਟੀ ਆ ਗਈ, ਹੋ ਸਕਦਾ ਅੱਜ ਹੀ ਸ਼ਾਮ ਤੱਕ ਜਾਂ ਅੱਧੀ ਰਾਤ ਤੋਂ ਪਹਿਲਾਂ ਪਹਿਲਾਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਜਾਣ। ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਅਸੀਂ ਲਾਈਵ ਆ ਕੇ ਤੁਹਾਨੂੰ ਅਪਡੇਟ ਦਿਆਂਗੇ ਜਾਂ ਫਿਰ ਸਾਡੀ ਜਿਹੜੀ ਪੋਸਟ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਮਿਊਨਿਟੀ ਪੋਸਟ, ਉਹ ਪਾ ਕੇ ਤੁਹਾਨੂੰ ਜਾਣਕਾਰੀ ਦੇ ਦਿਆਂਗੇ ਜੇਕਰ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜਾਰੀ ਹੁੰਦੀ ਹੈ। ਰੋਪੜ ਦੇ ਕਾਫੀ ਮੈਸੇਜ ਆ ਰਹੇ ਨੇ, ਰੋਪੜ ਦੇ ਵਿੱਚ ਹਾਲੇ ਪੈਨਸ਼ਨ ਜਾਰੀ ਨਹੀਂ ਹੋਈ ਹੈ, ਹੋ ਸਕਦਾ ਅਗਲੇ ਇੱਕ ਦੋ ਘੰਟਿਆਂ ਦੇ ਵਿੱਚ ਜਾਰੀ ਹੋ ਜਾਵੇ, ਉਹਦੇ ਤੁਹਾਨੂੰ ਅਸੀਂ ਲਿਖਤੀ ਪੋਸਟ ਪਾ ਕੇ ਜਾਣਕਾਰੀ ਸਾਂਝੀ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।